Hello guys, welcome to my new vlog. ਤੇ ਗਾਇਜ਼, ਅੱਜ ਆਪਾਂ ਆਏ ਆ ਬਾਹਰ ਤੇ ਬਾਈਕ ਦੇ ਉੱਪਰ ਆ ਘੁੰਮਣ ਆਇਆ। ਮੈਂ ਕਿਹਾ ਚਲੋ ਨਵੀਂ ਨਵੀਂ ਜਗ੍ਹਾ ਘੁੰਮਾਂਗੇ ਤੇ ਦੇਖਾਂਗੇ। ਅੱਜ ਆਪਾਂ ਜਿੱਥੇ ਜਿੱਥੇ ਜਾਊਂਗਾ ਤੇ ਤੁਹਾਨੂੰ ਦੱਸੂੰਗਾ ਮੈਂ ਕਿੱਥੇ ਕਿੱਥੇ ਅੱਜ ਗਿਆ, ਕਿੱਥੇ ਕਿੱਥੇ ਨਹੀਂ ਗਿਆ। ਨਾਲੇ ਇਹ ਹੈ ਕਿ ਚਲੋ ਥੋੜ੍ਹਾ ਬਹੁਤ ਕੰਮ ਵੀ ਕਰਾਂਗੇ ਬਾਈਕ ਦੇ ਉੱਪਰ। ਤੇ ਅੱਜ ਨਵੀਂ ਜਗ੍ਹਾ ਘੁੰਮਣ ਆਏ ਆ। ਆਹ ਦੇਖੋ, ਹੁਣ ਇਹ ਏਰੀਆ ਹੈਗਾ ਮਾਡਲ ਟਾਊਨ ਦਾ ਸ਼ਾਇਦ, ਹਾਂ ਮਾਡਲ ਟਾਊਨ ਆ। ਤੇ ਬਾਕੀ ਸਵੇਰ ਦਾ ਮੌਸਮ ਤਾਂ ਠੀਕ ਆ, ਬਾਕੀ ਇਹ ਕਿ ਮੀਂਹ ਨਾਲ ਤਾਂ ਹੁਣ ਕਾਫੀ ਫਰਕ ਪੈ ਗਿਆ, ਪਰ ਇਹ ਹੈ ਕਿ ਭੜਾਸ ਬਹੁਤ ਜ਼ਿਆਦਾ ਹੋ ਗਈ ਹੈ, ਬਹੁਤ ਭੜਾਸ ਹੋ ਗਈ ਹੈ। ਪਰ ਇਹ ਹੈ ਕਿ ਹੁਣ ਧੁੱਪ ਨਿਕਲੀ ਹੈ, ਹੁਣ ਧੁੱਪ ਐਂ ਚੁੱਭਦੀ ਹੈ ਪੂਰੀ, ਐਂ ਜਿਵੇਂ ਕੁਛ ਕਹਿ ਹੀ ਨਹੀਂ ਸਕਦੇ, ਇੰਨੀ ਚੁੱਭਦੀ ਹੈ ਧੁੱਪ। ਚਲੋ ਹੁਣ ਆਪਾਂ ਅੱਗੇ ਚੱਲਦੇ, ਫਿਰ ਦੇਖਦੇ ਹਾਂ। ਹੁਣ ਆਏ ਸੀ ਇੱਥੇ ਰਾਈਡ ਲੈ ਕੇ, ਇੱਕ ਰਾਈਡ ਲੈ ਕੇ ਆਏ ਸੀਗਾ, ਮੈਡਮ ਨੂੰ ਲੈ ਕੇ ਆਏ ਸੀ ਉੱਥੇ, ਤੇ ਇੱਕ ਆ ਮੈਨੂੰ ਵੀਰ ਜੀ ਮਿਲ ਗਿਆ, ਇਹ ਵੀ ਰੈਪਿਡੋ ਵਿੱਚ ਕੰਮ ਕਰਦੇ ਆ। ਤੇ ਇੱਥੇ ਹਾਲ ਫਿਲਹਾਲ ਬੈਠੇ ਸੀਗੇ ਅਜੇ ਵੀ। ਭਾਈ, ਕਿੰਨੀ ਰਾਈਡ ਲਗਾ ਚੁੱਕੇ ਹੋ?
ਬਸ ਇੱਕ।
ਇੱਕ ਰਾਈਡ ਲਾਈ ਹੈ ਹਜੇ ਇਹਨਾਂ ਨੇ ਭਾਈ ਨੇ। ਬਲਕਿ ਤਕਰੀਬਨ ਉਹੀ ਹੈ ਕਿ ਅੱਜ ਰੈਪਿਡੋ ਦੇ ਵਿੱਚ ਕੰਮ ਜ਼ਿਆਦਾ ਹੈ ਨਹੀਂਗਾ। ਤੇ ਬਾਕੀ ਜਿਹੜੀ ਇੱਕ ਰਾਈਡ ਮੈਂ ਚੱਕੀ ਸੀਗੀ, ਉਹਦੇ ਉੱਪਰ ਸੀਗੇ 23 ਰੁਪਏ ਐਕਸਟਰਾ ਸੀਗੇ। ਉਹ ਰਾਈਡ ਨੇ ਮੈਨੂੰ ਪਤਾ ਨਹੀਂ ਕਿੱਥੇ, ਭਾਈ ਕਿਹੜਾ ਏਰੀਆ ਹੈ?
ਇਹ ਆਪਣਾ ਪੈ ਜਾਂਦਾ ਯਾਰ ਇਧਰ, ਨਾਮ ਮੈਨੂੰ ਵੀ ਯਾਦ ਨਹੀਂ ਯਾਰ ਇਹਦਾ।
ਕਿਹੜਾ ਫਿਰ ਵੀ?
ਇਹ ਨਹਿਰ ਕਿਨਾਰਾ ਹੈ, ਨਹਿਰ, ਇਹ ਨਹਿਰ ਹੈਗਾ, ਦੁੱਗਰੀ ਵਾਲਾ ਨਹਿਰ ਆਉਂਦਾ ਨਹੀਂ ਹੈ।
ਜਿਹੜੀ ਦੁੱਗਰੀ ਵਾਲੀ ਨਹਿਰ ਆ, ਉਹ ਤੋਂ ਕਾਫੀ ਅੱਗੇ ਏਰੀਆ। ਤੁਹਾਨੂੰ ਮੈਂ ਏਰੀਆ ਦਿਖਾਣਾ ਕਿਹੋ ਜਿਹਾ ਇਹ। ਆਹ ਦੇਖੋ ਜੀ, ਆਹ ਏਰੀਆ ਸਾਰਾ ਇੱਥੇ, ਤੁਹਾਨੂੰ ਅੱਗੇ ਆ ਕੇ ਦਿਖਾ ਦਿੰਦਾ ਮੈਂ। ਆਹ ਏਰੀਆ ਸਾਰਾ, ਪਤਾ ਨਹੀਂ ਕਿੱਥੇ ਇੱਕ ਮੈਂ ਰਾਈਡ ਚੱਕੀ ਹੈ ਤੇ ਮੈਨੂੰ ਕਿੱਥੇ ਜਾ ਕੇ ਉਹਨੇ ਸਿੱਟਿਆ ਉੱਥੇ। ਇੱਥੋਂ ਆਹ ਰੋਡ ਜਾ ਕੇ ਨਾ ਅੱਗੇ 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 ਇਹ ਘੁੰਮ ਜਾਂਦੀ ਆ, ਘੁੰਮ ਜਾ ਕੇ ਅੱਗੇ ਅੱਗੇ ਕਹਿੰਦੇ ਬੱਸ ਅੱਡੇ ਕੰਨੀ ਆਉਂਦੀ ਆ। ਹੁਣ ਇਹ ਨਹੀਂ ਮੈਨੂੰ ਪਤਾ ਕਿ ਬੱਸ ਅੱਡੇ ਕੰਨੀ ਕਿੱਧਰਲੇ ਪਾਸੇ ਜਾਂਦੀ ਹੈ, ਕਿੱਧਰ ਨਹੀਂ, ਕਿਉਂਕਿ ਮੈਂ ਇੱਧਰਲੇ ਪਾਸੇ ਕਦੀ ਆਇਆ ਹੀ ਨਹੀਂ ਹੈਗਾ। ਹੁਣ ਆਪਾਂ ਨਹੀਂ ਜੇ ਪਤਾ ਲੱਗੂਗਾ, ਫਿਰ ਲੋਕੇਸ਼ਨ ਲਾ ਦਾਂਗੇ ਤੇ ਆਪਾਂ ਪਹੁੰਚ ਜਾਂਗੇ। ਬਾਕੀ ਦੇਖ ਲਓ, ਪਰ ਇਹ ਹੈ ਕਿ ਆਲੇ ਦੁਆਲੇ ਏਰੀਆ ਵਧੀਆ ਵਾ, ਫਸਟ ਕਲਾਸ ਆ। ਇੱਥੇ ਆ ਲਿਖਿਆ ਕੰਟਰੀ ਹੋਮ ਲਿਖਿਆ ਹੋਇਆ, ਕੋਈ ਕੰਟਰੀ ਹੋਮ ਆ ਇੱਥੇ, ਮਤਲਬ ਕਿ ਸੁਸਾਇਟੀ ਹੈ ਸ਼ਾਇਦ। ਬਾਕੀ ਏਰੀਆ ਗਾਇਸ ਦੇਖੋ, ਇੱਧਰਲੇ ਪਾਸੇ ਕਿੱਥੇ ਆ ਗਏ ਭੈਣ। ਆਹ ਰੋਡ ਸਾਰੇ ਪਾਸੇ ਦੇਖੋ ਏਰੀਆ, ਆ ਪੰਪ ਆ। ਰੋਡ ਤਾਂ ਵਧੀਆ ਬਣੀ ਹੋਈ ਹੈ ਇਹ, ਫਸਟ ਕਲਾਸ ਆ, ਆਪਾਂ ਇਹ ਨਹੀਂ ਕਹਿੰਦੇ। ਬਾਕੀ ਇੱਧਰਲੇ ਪਾਸੇ ਵੀ ਦੇਖੋ, ਵਧੀਆ ਬਣੀ ਹੋਈ ਹੈ, ਫਸਟ ਕਲਾਸ। ਹਾਂ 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 ਹਾਂ, ਮਜ਼ਾ ਆ ਰਿਹਾ। ਮੈਂ ਹੁਣ ਇੱਥੇ ਖੜਾ ਵਾਂ, ਆਪਣੇ ਜਨਤਾ ਨਗਰ ਕੋਲ ਖੜਾ ਵਾਂ ਤੇ ਧੁੱਪ ਇੰਨੀ ਜ਼ਿਆਦਾ ਹੋ ਗਈ, ਬਹੁਤ ਜ਼ਿਆਦਾ ਹੋ ਗਈ ਹੈ। ਆਸੇ ਪਾਸੇ ਦੇਖੋ ਕਿੰਨਾ ਟ੍ਰੈਫਿਕ ਹੈ, ਦੇਖ ਰਹੇ ਹੋ? ਬਹੁਤ ਟ੍ਰੈਫਿਕ ਹੈ ਇੱਥੇ ਜਨਤਾ ਨਗਰ। ਤੇ ਹੁਣ ਆਇਆ ਸੀਗਾ ਕਿ Jyoti ਕਹਿੰਦੀ ਸੀ ਕਿ ਕੁਲਚੇ ਵਾਲੇ ਛੋਲੇ ਖਾਣੇ ਆ। ਛੋਲੇ ਹੋ ਗਏ, 2-3 ਦਿਨ ਹੋ ਗਏ, ਉਹ ਮਗਰ ਪਈ ਹੋਈ ਹੈ ਕਿ ਛੋਲੇ ਖਾਣੇ ਆ। ਤੇ ਮੈਂ ਹੁਣ ਅੱਜ ਵੀਰੇ ਕੋਲ ਆਇਆ ਸੀਗਾ ਤੇ ਹਜੇ ਛੋਲੇ ਬਣਾਉਂਦੇ ਪਏ ਆ ਉਹ, ਤੇ ਛੋਲੇ ਇਹ ਤਿਆਰ ਕਰਨਗੇ।
ਹਜੇ ਕਰਦੇ ਪਏ ਆ। ਆਹ ਵੀਰੇ ਕੋਲ ਇੱਥੇ ਆਏ ਆ, ਜਨਤਾ ਨਗਰ ਆ, ਇੱਥੇ ਆ। ਬਾਕੀ ਇਹ ਕਿ ਦੇਖਦੇ ਆ ਖਾ ਕੇ ਕਿਹੋ ਜਿਹੇ ਹੋਣਗੇ। ਗਾਇਜ਼, ਅੱਜ ਛੋਲੇ ਛੋਲੇ ਬਣ ਜਾਣ, ਛੋਲੇ ਛੋਲੇ ਬਣਨਗੇ, ਫੇਰ ਆਪਾਂ ਲੈ ਕੇ ਜਾਵਾਂਗੇ, ਕਿਉਂਕਿ 2-3 ਦਿਨ ਹੋ ਗਏ ਉਹ ਮੇਰੇ ਮਗਰ ਪਈ ਹੋਈ ਹੈ ਕਿ ਛੋਲੇ ਖਾਣੇ ਆ, ਛੋਲੇ ਖਾਣੇ ਆ। ਤੇ ਤਾਂ ਕਰਕੇ ਹੁਣ ਜਨਤਾ ਨਗਰ ਆਇਆ ਸੀਗਾ ਮੈਂ, ਇੱਥੋਂ ਲੰਘਦਾ ਪਿਆ ਸੀਗਾ, ਆਇਆ ਤੇ ਕੀ ਲੰਘਦਾ ਪਿਆ ਸੀ ਇੱਥੋਂ, ਤੇ ਮੈਨੂੰ ਭਾਜੀ ਦਿਖੇ ਛੋਲੇ ਵਾਲੇ। ਮੈਂ ਕਿਹਾ ਚਲੋ ਠੀਕ ਆ, ਮੈਂ ਕਿਹਾ ਉਹ ਵੀ ਕਹਿੰਦੀ ਪਈ ਹੈ ਕਿ ਛੋਲੇ ਚਾਹੀਦੇ ਨੇ, ਤੇ ਆਪਾਂ ਹੁਣ ਇਹਨਾਂ ਦੇ ਮੈਂ ਛੋਲੇ ਲੈ ਕੇ ਫਿਰ ਜਾਊਂਗਾ ਘਰੇ। ਬਾਕੀ ਤੁਸੀਂ ਜੇ ਖਾਣੇ ਹੋਣ ਤਾਂ ਆ ਜਾਓ ਜਨਤਾ ਨਗਰ। ਗਾਇਜ਼, ਮੈਂ ਘਰੇ ਆ ਗਿਆ ਵਾਂ, ਮਤਲਬ ਕਿ ਜਿਹੜੀ ਲਾਸਟ ਇੱਕ ਰਾਈਡ ਹੋਰ ਮਿਲੀ ਸੀਗੀ, ਉਹ ਮੈਂ ਘਰ ਦੀ ਚੱਕ ਕੇ ਤੇ ਫਿਰ ਮੈਂ ਘਰ ਨੂੰ ਹੀ ਆ ਗਿਆ, ਕਿਉਂਕਿ ਯਾਰ ਅੱਜ ਬਿਲਕੁਲ ਕੰਮ ਸੀਗਾ ਹੀ ਨਹੀਂ, ਬਹੁਤ ਔਖਾ ਸੀਗਾ। ਮਤਲਬ ਕਿ ਤੁਸੀਂ ਇਹ ਦੇਖ ਲਓ ਕਿ ਮਿਲੀ ਨਹੀਂ ਯਾਰ, ਕੋਈ ਸਵਾਰੀ ਮਿਲੀ ਨਹੀਂ, ਮੈਂ ਕੀ ਆਵਾਂ। ਤੇ ਹੁਣ Jyoti ਦੇ ਵਾਸਤੇ ਲਿਆਇਆ ਸਪੈਸ਼ਲ ਚੀਜ਼, ਤੁਹਾਨੂੰ ਪਤਾ ਹੀ ਹੈ ਕੀ ਲਿਆਇਆ। ਤੇ ਅੱਜ <laughs> ਮੈਨੂੰ ਫੋਨ ਕਰਕੇ ਕਹਿੰਦੀ ਕਿ ਤੁਸੀਂ ਛੋਲੇ ਕਿਉਂ ਲਿੱਤੇ, ਘਰੇ ਦਹੀਂ ਪਿਆ ਵਾ, ਅਰਬੀ ਪਿਆ ਵਾ। ਹਾਲਾਂਕਿ 3 ਦਿਨ ਹੋ ਗਏ ਮੈਨੂੰ ਕਹਿੰਦੀ ਪਈ ਆ ਕਿ ਛੋਲੇ ਖਾਣੇ ਆ, ਮੈਂ ਕੁਲਚੇ ਵਾਲੇ ਛੋਲੇ ਖਾਣੇ ਆ। ਹੁਣ ਮੈਂ ਉੱਥੋਂ ਲੰਘਿਆ, ਮੈਨੂੰ ਮਿਲੇ ਤੇ ਮੈਂ ਕਿਹਾ ਚਲ ਠੀਕ ਆ, ਲੈ ਲਾ। ਮੈਂ ਲੈ ਲਏ। ਮੈਂ ਇਹਨੂੰ ਫੋਨ ਵੀ ਕੀਤਾ, ਇਹਨੇ ਫੋਨ ਨਹੀਂ ਚੱਕਿਆ। ਹੁਣ ਇਹਨੂੰ ਲਿਆ ਕੇ ਦਿੱਤੇ। ਚਲੋ ਇਹ ਹੈ ਕਿ ਹੁਣ ਰੋਟੀ ਰੂਟੀ ਬਣਾਊਗੀ ਤੇ ਰੋਟੀ ਰੂਟੀ ਫਿਰ ਖਾਵਾਂਗੇ। ਓਏ ਕੱਦੂ ਰਾਮ, ਹੈ ਨਾ? ਛੋਲੇ ਹੁਣ ਖਾਏਂਗੀ ਕਿ ਨਹੀਂ, ਅਰਬੀ ਖਾਏਂਗੀ?
सब कुछ खाऊं।
ਹੈਂ? ਉਰੇ ਦੇਖ।
सब कुछ खाऊंगी।
ਉਧਰ ਦੇਖ।
सब कुछ खाऊं।
ਸਭ ਕੁਝ ਖਾਏਗੀ? ਕੀ ਕੀ ਖਾਏਗੀ? ਅਰਬੀ ਵੀ, ਛੋਲੇ ਵੀ? ਯਾਰ, ਛੋਲੇ ਨਾਲ ਦਹੀਂ ਕੌਣ ਖਾਊਗਾ? ਦਹੀਂ ਵੀ ਪਿਆ ਵਾ। ਰੱਖ ਦੀਂ, ਸ਼ਾਮ ਨੂੰ ਖਾਵਾਂਗੇ। ਗਾਇਜ਼, ਚਲੋ ਹੁਣ ਰੋਟੀ ਰੂਟੀ ਖਾ ਲਈਏ, ਰੋਟੀ ਰੂਟੀ ਖਾ ਕੇ ਫਿਰ ਤੁਹਾਨੂੰ ਮਿਲਦੇ ਆ, ਠੀਕ ਹੈ ਜੀ? ਜਾਂ ਫਿਰ ਗਾਇਜ਼, ਹੁਣ ਹੋ ਗਿਆ ਸ਼ਾਮ ਦਾ ਟਾਈਮ ਤੇ ਰੋਟੀ ਰੂਟੀ ਖਾਣ ਨੂੰ ਤੁਹਾਨੂੰ ਫੇਰ ਮਿਲ ਰਹੇ ਹਾਂ। ਪਹਿਲਾਂ ਵੀ ਰੋਟੀ ਖਾਣ ਨੂੰ ਮਿਲਿਆ ਸੀ, ਹੁਣ ਫੇਰ ਰੋਟੀ ਖਾਣ ਨੂੰ ਮਿਲਿਆ। ਤੇ ਬਾਕੀ ਅੱਜ ਖਾਵਾਂਗੇ ਆਪਾਂ ਦਹੀਂ ਤੇ ਨਾਲ ਹੈਗੀ ਦਾਲ, ਦਹੀਂ ਤੇ ਦਾਲ ਖਾਵਾਂਗੇ। ਤੇ ਕਿਉਂਕਿ ਦਿਨੇ ਵਲੌਗ ਬਣ ਨਹੀਂ ਪਾਈ, ਕਿਉਂਕਿ ਲਾਈਟ ਨਹੀਂ ਸੀਗੀ, ਤੇ ਇਸ ਕਰਕੇ ਵਲੌਗ ਬਣਿਆ ਨਹੀਂ ਗਾ ਦਿਨੇ। ਤੇ ਇੱਕ ਧੁੱਪ ਵੀ ਬਹੁਤ ਸੀਗੀ, ਤੇ ਇਸ ਕਰਕੇ ਬਾਹਰ ਅਸੀਂ ਜ਼ਿਆਦਾ ਗਏ ਨਹੀਂ ਗੇ। ਤੇ ਦੂਸਰੀ ਗੱਲ, ਅੱਜ ਮੈਂ ਗਿਆ ਸੀ, ਮੇਰੇ ਕਿ ਜਿਵੇਂ ਮੈਂ ਕੰਮ ਕੀਤਾ, ਸਭ ਕੁਝ ਕੀਤਾ ਸੀ, ਤੇ ਉਹਦੇ ਵਿੱਚ ਜਿਵੇਂ ਮੈਂ ਰੈਫਰ ਕੀਤਾ ਸੀ ਨਾ, ਤੇ ਮੈਨੂੰ ਕੁਝ ਪੈਸੇ ਸੀਗੇ, ਉਹ ਮੇਰੇ ਹਜੇ ਤੱਕ ਗੂਗਲ ਪੇ 'ਚ ਆਏ ਨਹੀਂ ਗੇ। ਹੁਣ ਪਿੱਛੋਂ ਪੈਂਡਿੰਗ ਹੋ ਗਏ ਨੇ ਉਹ। ਹੁਣ ਰੱਬ ਜਾਣੇ ਪੈਂਡਿੰਗ ਕਿਉਂ ਹੋ ਗਏ ਨੇ, ਕਦੋਂ ਆਉਣਗੇ, ਕਦੋਂ ਨਹੀਂ ਆਉਣਗੇ, ਮੈਂ ਤਾਂ ਪਰੇਸ਼ਾਨ ਹੋ ਗਿਆ। ਇਹਦੀ ਦਵਾਈ ਲੈਣ ਜਾਣਾ ਸੀ, ਉਹ ਦਵਾਈ ਵਾਸਤੇ, ਤੇ ਮੈਂ ਉੱਥੇ ਪੈਸੇ ਸੈਂਡ ਕੀਤੇ ਨੇ, ਅਗਲਾ ਕਹਿੰਦਾ ਕਿ ਇਨਸਫੀਸ਼ੀਐਂਟ ਬੈਲੈਂਸ, ਤੇ ਬੈਲੈਂਸ ਆਇਆ ਹੀ ਨਹੀਂ। ਮੈਂ ਦੇਖਿਆ ਕਿ ਮੈਂ ਕਿਹਾ ਹੈ ਹੀ ਨਹੀਂ ਪੈਸੇ ਇਹਦੇ ਵਿੱਚ। ਹੁਣ ਪਤਾ ਨਹੀਂ ਕਦੋਂ ਭੇਜੂਗਾ, ਅੱਜ ਨਹੀਂ ਤਾਂ ਸਵੇਰੇ ਭੇਜੂਗਾ, ਪਰ ਭੇਜ ਦੂਗਾ। ਇੱਦਾਂ ਦੀ ਕੋਈ ਗੱਲ ਨਹੀਂ ਕਿ ਉਹਦੇ ਪੈਸੇ ਜਾਂਦੇ ਨਹੀਂ ਕਿਤੇ ਸਾਡੇ। ਗਾਇਜ਼, ਆਹ ਦੇਖੋ, ਆਹ ਦਾਲ ਆ। ਕਾਹਦੀ ਦਾਲ ਆ ਇਹ? ਛੋਲਿਆਂ ਦੀ? ਆਹ ਛੋਲਿਆਂ ਦੀ ਦਾਲ ਆ, ਦਹੀਂ। ਉਹ ਮੇਰੇ ਡੈਡੀ।
ਗਾਇਜ਼, ਮੇਰੀ Jyoti ਨੇ ਪਤਾ ਜੂੜੇ ਵਿੱਚ ਆਹ ਕੀ ਲਾਇਆ ਹੋਇਆ? ਇਹਨੇ ਜੂੜੇ ਵਿੱਚ ਨਾ ਉਹ ਜਿਹੜਾ ਆਪਣਾ ਪੱਗਾਂ ਵਾਲਾ ਨਹੀਂ ਹੁੰਦਾ, ਉਹ ਫਸਾਇਆ ਹੋਇਆ ਇਹਦੇ ਇੱਥੇ। ਇਹ ਨਾ ਉਹ ਕੰਮ ਕਰਦੇ ਜਿਹੜਾ ਕੋਈ ਨਹੀਂ ਕਰਦਾ। ਆਹ ਦੇਖੋ ਲੈ, ਵਾਲ ਬੜੇ ਚਮਕਦੇ ਇਹਦੇ, ਦੇਖ ਲਓ। ਤੇ ਗਾਇਜ਼, ਹੁਣ ਰੋਟੀ ਰੂਟੀ ਖਾ ਲਈਏ। ਰੋਟੀ ਰੂਟੀ ਖਾ ਕੇ ਹੁਣ ਤਾਂ ਚਲੋ ਕੀ ਮਿਲਾਂਗੇ, ਹੁਣ ਕੱਲ ਦੇ ਵਲੌਗ ਦੇ ਵਿੱਚ ਹੀ ਮਿਲਾਂਗੇ।
ਚੀਨੀ ਪਾ ਦਾਂ?
ਮੇਰੇ ਦਹੀਂ 'ਚ ਲੂਣ ਮਿਰਚ ਪਿਆ ਹੋਇਆ।
ਉਹ ਅੰਦਰ ਮੈਂ
ਹਾਂ, ਮੇਰੇ ਵਾਲੇ 'ਚ ਪਿਆ ਹੋਇਆ। ਤੇ ਮੈਂ ਤਾਂ ਬਾਸੀ ਖਾਊਂਗਾ, ਇਹ ਤਾਜ਼ਾ ਖਾਣਗੇ।
हाँ, तो तुम बचाया कर।
ਹੈਂ?
तू बचाया कर, हमने कहा था बचा लो।
ਚਲ ਕੋਈ ਗੱਲ ਨਹੀਂ। ਚਲੋ ਗਾਇਜ਼, ਹੁਣ ਆਪਾਂ ਮਿਲਾਂਗੇ ਕੱਲ ਦੇ ਵਲੌਗ ਦੇ ਵਿੱਚ। ਤੇ ਅੱਜ ਦਾ ਵਲੌਗ ਇੰਨਾ ਹੀ ਸੀਗਾ। ਬਾਕੀ ਵੀਡੀਓ ਵਿੱਚ ਪਸੰਦ ਆਏ ਤਾਂ ਲਾਈਕ, ਕਮੈਂਟ, ਸ਼ੇਅਰ ਕਰ ਦਿਓ, ਬਾਕੀ ਤੁਹਾਡੀ ਇੱਛਾ ਵਾ। Take care, bye bye.